ਪਠਾਨਕੋਟ ਅਟੈਕ ਹੋਇਆ ਪਠਾਨਕੋਟ এনਕਾਊਂਟਰ ਹੋ ਗਿਆ ਕੈਜੂਅਲਟੀ ਇਧਰੇ ਪਾਸੇ ਵੀ ਹੋ ਗਈ ਉਧਰੇ ਪਾਸੇ ਤੋਂ ਬਹੁਤਾ ਮਾਰ ਹੀ ਦਿੱਤੇ ਸਾਰੇ ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ ਪੈਰਾਮਿਲਟਰੀ 2.5 ਮਿਲੀਨਾਂ ਬਾਅਦ ਸਪੀਕਰ ਸਾਹਿਬ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ ਆਈ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦੇਵੋਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਹਿੰਦਾ ਸਾਡੇ ਸਾਡੇ ਕੋਲ ਸਾਡੇ ਕੋਲ ਤਾਂ ਹੈ ਨਹੀਂ ਹਾਂ ਇਨਾ ਕਹਿ ਮੈਂ MP ਹੈਗਾ 5 ਕਰੋੜ ਰੁਪਏ ਸਾਲ ਦਾ MP ਲਾਟ ਮਿਲਦਾ ਹੈ 1.5 ਸਾਲ ਤੇ ਮੇਰੇ ਪੈਸੇ ਕੱਟ ਲੋ 7.5 ਲੱਖ 7.5 ਕਰੋੜ ਕੱਟ ਲੋ ਜੀ ਕੀ ਕਰ ਸਕਦਾ ਜੀ ਮੈਂ ਕਿਹਾ جناب ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਈ ਸੀ ਅਟੈਕ ਕਰਨ ਉਹ ਤਾਂ ਦਿੱਲੀ ਦੇ ਅਟੈਕ ਕਰਨ ਆਈ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐਂ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਆਇਆ ਕੱਲ ਉਹ ਨੂੰ ਵੀ ਐਂ ਕਰਿਆ ਕਰੋਗੇ ਸਾਡੇ ਨਾਲ ਸਾਨੂੰ ਕਲੀ ਭੇਜਿਆ ਕਰੋਗੇ ਅਸੀਂ ਉਹਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜਾਊਗਾ ਲੰਘ ਜਿਓ ਭਰਾ ਉਹ ਆਪ ਆਪ ਹੀ ਸੰਭਲਣਗੇ ਉੱਥੇ ਹੋਰ ਕੀ ਕਰ ਕੋ ਕਰੀਏ ਕੀ ਭਿਰੋ ਸੰਤ ਚੁੰਗੀ ਲੱਗੀ ਜਾਂਦੀ ਹੈ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ ਲੜਾਈ ਕਿਤੇ ਹੋਰ ਹੁੰਦੀ ਹੈ ਚੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਡਰੋਨ ਪਾ ਇੱਥੇ ਜਦ ਮਸਾਈਲਾਂ ਬਾਜਲ ਕੱਢ ਗਈ ਜਾਂਦੀ ਰਹਿੰਦੀ ਨਹੀਂ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਸਾਨੂੰ ਪੇਟਾਂ ਬੱਕਰੀਆਂ ਸਮਝ ਕੇ ਰੱਖਿਆ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਹੁਣ ਨਮਾ ਲਿਆਉਣ ਲੱਗੇ ਐ ਇਹ ਗੱਲਾਂ ਕਰਿਆ ਕਰੋ ਸਰ ਨਮਾ ਲਿਆਉਣ ਲੱਗੇ ਐ ਪਿਆਰ ਚ ਕਿ ਲਿਆਉ ਕਾਗਜ਼ ਕਿੱਥੇ ਨੇ ਮਤਲਬ ਮੇਰੀ ਮਾਂ ਨੇ ਵੋਟ ਪਾਣੀ ਹੋਵੇ ਕਿਥੋਂ 라ਵਲਪਿੰਡੀ ਤੋਂ ਕਾਗਜ਼ ਜਾਊਗੀ ਹੋ ਮੇਰੀ ਮਾਉਂ ਤੋਂ ਆਈ ਹੋਈ ਐ ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ ਅਸੀਂ ਉਧਰ ਕਾਗਜ਼ ਲੈਣ ਚਾਹਾਂਗੇ ਪਹਿਲਾਂ ਜੇ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ ਕਹਿੰਦੇ ਉੱਥੇ ਨੀ ਜਾਣਾ ਜੇ ਤੁਸੀਂ ਉੱਥੇ ਜਾਣੇ ਤਾਂ ਗਦਾਰ ਹੋ ਕਮਾਲ ਐ ਯਾਰ ਲਵਾਈਆਂ ਅਸੀਂ ਲੜੀਆਂ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ ਕਦੇ ਤੁਸੀਂ ਗਦਾਰ ਹੋ ਕਦੇ ਤੁਸੀਂ ਸਰਦਾਰ ਹੋ ਹੈ ਸਾਡੇ ਨਾਲ ਇਹ ਗੱਲਾਂ ਨਾ ਕਰੋ ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ ਅਸੀਂ ਜੇ ਕਾਰ ਗਿਲਦੀ ਰਾਖੀ ਕਰ ਸਕਦੇ ਆ ਅਸੀਂ ਜੇ 543 ਕਿਲੋਮੀਟਰ ਪਾਟ ਦੀ ਰਾਖੀ ਕਰ ਸਕਦੇ ਆ ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਆ ਕਿਰਪਾ ਕਰਕੇ ਸਾਨੂੰ ਸੀਆਈਐਸਐਫ ਜਾਂ ਬੀਐਸਐਫ ਇਹ ਫਲਾ ਨਾ ਨਾ ਕਰੋ ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਉਹ ਜਿਹੜੀ 50 ਕਿਲੋਮੀਟਰ ਹੈ 올 ਪਾਰਟੀ ਮੀਟਿੰਗ ਵਿੱਚ ਮੈਂ ਕਿਹਾ ਸੀ ਚੰਨੀ ਸਾਹ ਮੰਤਰੀ ਜੀ ਤੋਂ ਆਗਿਆਪਨ ਚੋਈ ਸੀ ਮੈਂ ਉਹ ਤੋਂ ਵੀ ਕਿਹਾ ਸੀ ਵਿਆਹ ਕੀ ਕਰੀ ਜੰਨੇ ਆਪਾਂ ਚੱਲੀ ਨਹੀਂ possible ਕਿ ਤੁਸੀਂ ਵੀ ਕਹਾਂ ਵੀ ਚੱਲੀ ਨਹੀਂ ਸਾਡੀ ਚੱਲੀ ਨਹੀਂ ਭਾਵੇਂ BSF ਦੇ ਨਾਲ 40% 50% BSF ਨਾ ਕੰਮ ਕਰ ਰਹੀ ਹੈ ਤਨਖਾਹ ਅਸੀਂ ਦੇ ਰਹੇ ਹਾਂ BSF 6 ਜ਼ਿਲ੍ਹੇ ਨੇ ਜੀ ਪਠਾਨਕੋਟ ਤੋਂ ਲੈ ਕੇ ਫਾਜ਼ਖਾ ਤੱਕ ਰਾਣਾ ਕੁਜੀਤ ਜੀ ਬੈਠੇ ਐ ਤੁਹਾਡੇ ਤਾਂ ਉੱਥੇ ਕੰਨਾ ਮਿੱਲਾ ਨੇ ਉਤਰ ਸ਼ੇਰੋਂ ਵਾਲੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਹਨ ਮਤਲਬ डीएसएफ ਦੇ ਨਾਲ ਅਸੀਂ ਪੰਜਾਬ ਪੁਰਸ ਲਈ ਹੋਈ ਹੈ ਉਹ ਪੰਜਾਬ ਪੁਰਸ ਇਹਦਾ ਕੰਮ ਪੰਜਾਬ ਵਾਸਤੇ ਹੈ ਪਰ ਬਾਟਰ ਤੇ ਲਈ ਹੋਈ ਹੈ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟ੍ਰਿਕ ਟਨ ਚੋੜ ਦਿੰਨੇ ਆ ਅਸੀਂ ਦੇਸ਼ ਨੂੰ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਦੇ ਆ ਤੇ ਜਦੋਂ ਕਹਿੰਦੇ ਪਾਣੀ ਕਹਿੰਦੇ ਪਾਣੀ ਨਹੀਂ ਦਿੰਦੇ ਫਿਰ ਕੰਮ ਲਿਆ ਚ ਕੰਮ ਲਿਆ ਚ ਕਣਕ ਲਾਇਆ ਕਰੀਏ ਜੀ ਪਾਣੀ ਤੋਂ ਬਿਨਾਂ ਕਿਵੇਂ ਹੋਊਗੀ ਜੀ ਇਹ ਫਸਲ ਕਿਹੜੀਆਂ ਗੱਲਾਂ ਕਰਦੇ ਨੇ ਇਹ ਕਿੱਥੇ ਫਸ ਗਿਆ ਕੰਟਰੀ ਸਰ ਕੁਝ ਵੀ ਗੱਲ ਬੋਲ ਦਿੰਦੇ ਨੇ ਕੁਝ ਵੀ ਕਹਿ ਦਿੰਦੇ ਨੇ ਜਿੱਦ ਪਤਨੀ ਅੱਜ ਵੀ ਉਹਨਾਂ ਨੇ ਰੈਕਟ ਕੀਤਾ ਐਮਆ ਨੇ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪੋਲਿਸੀ ਕੀ ਹੈ ਕਿ ਕਿਹੜੇ ਕਿਹੜੇ ਮੁਲਕਾਂ ਨਾਲ ਜੰਨਿਓ ਕਿ ਉਹ ਬੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ ਫਿਰ ਪਾਕਿਸਤਾਨ ਨੂੰ ਸੰਭ ਕਰਾਓ ਇੱਕ ਮੁਲਕ ਨੇ ਸਾ ਦਿੱਤਾ ਫਿਰ ਕਾਦੇ ਵਾਸਤੇ ਦਰਦ ਦੇ ਕਿਡੇ ਕੱਢ ਜੰਦੇ ਹੋ ਔਰ ਉਸ ਮੁਲਕ ਜਾਂਦੇ ਆ ਜਿੱਦਾਂ ਨਾਇਨ ਮਗਨੇਸ਼ੀਆ ਤਲਵੇਸ਼ੀਆ ਗਰਵੇਸ਼ੀਆ ਪਤਾ ਨਹੀਂ ਕਿੱਥੇ ਨੇ ਉਹ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਉੱਥੋਂ ਦੀ ਵੱਧ ਕਿੰਨੀ ਹੈ 9500 ਮੈਂ ਕਹਿੰਦਾ ਇੰਨੇ ਬੰਦੇ ਦਾ ਜੀਸੀਬੀ ਦੇਖਣ ਖੜ ਜਾਂਦੇ ਸਾਡੇ ਇਸ ਵੀ ਚਲੀ ਜਾਂਦੀ ਓਏ ਇੱਥੇ 140 ਕਰੋੜ ਲੋਕ ਰਹਿੰਦੇ ਨੇ ਤੁਸੀਂ ਉੱਥੇ ਰਹੋ ਉਹਨਾਂ ਦੀ ਸਮੱਸਿਆਵਾਂ ਹੱਲ ਕਰੋ ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਯੁੱਧ ਦੇ ਖਵਾ ਦਿਆ ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਕਰਾ ਸਕਦੇ ਪੰਜਾਬ ਫੇਰਣ ਦਾ ਇੱਥੇ ਨਹੀਂ ਦੇਖਣਾ ਸਾਨੂੰ ਲੜਾਈ ਰੱਖਣਾ ਅਜੀ ਭਰਾ ਤੁਨੇ ਛੋਟਾ ਭਾਈ ਹੈ ਸਾਡਾ ਹਰਿਆਣਾ ਸਾਨੂੰ ਲੜਾਈ ਰੱਖਣ ਆਸ ਸွေ ਬਹੁਤ ਪੱਟੀ ਗੇਮ ਪੋਲਿਟੀਕਲ ਚੱਲ ਰਹੀ ਹੈ ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਐ ਅਸਲ ਚ ਕਾਂਗਰਸ ਦੇ ਵੀ ਖੁੱਲ ਰਹੇ ਐ ਕਿਵੇਂ ਚਾਂਦੀ ਦੀਆਂ ਕਈਆਂ ਕਿਵੇਂ ਕਿਆਸੀਆਂ ਬਿਆਸੀਆਂ ਚ ਸਾਰੀ ਗੱਲ ਬਸਤੀਆਂ ਮੰਨੇ ਮੇਰੇ ਫੀਟਿੰਗ ਕਰਨੀ ਚਾਹੁੰਦੇ ਤੇ ਹੁਣ ਇਹ ਪਾਣੀ ਦੇ ਰਾਕੇ ਬਣ ਕੇ ਇੱਥੇ ਇਸ ਵਿਧਾਨ ਸਭਾ ਚ ਕਪਤਨ ਸਾਹਿਬ ਨੇ ਪੇਰ ਪਾਸ ਕਰਤਾ ਉਹ ਰਾਸ਼ਟਰਪਤੀ ਨੂੰ ਭੇਜਤਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਤੇ ਭੇਜਤਾ ਅਜੇ ਤੱਕ ਹਾਇਦ ਤੱਕ ਹਜੇ ਤੱਕ ਚੱਲੀ ਜਾਂਦਾ ਆਪ ਹੀ ਕਿਉਂਕਿ ਹਰਿਆਣੇ 'ਚ ਵੋਟਾਂ ਸੀ ਉਸ ਵੇਲੇ ਤੂੰ ਕਦੇ ਵੀ ਹਰਿਆਣੇ 'ਚ ਨੁਕਸਾਨ ਹੋ ਜੂ ਆਪਾਂ ਨੂੰ ਰਾਸ਼ਟਰਪਤੀ ਨੂੰ ਭੇਜ ਦੋ ਰਾਸ਼ਟਰਪਤੀ ਦੇ ਸਭ ਨੂੰ ਕੋਰਟ ਨੂੰ ਭੇਜਤਾ ਹਾਇਦ ਤੱਕ ਵਕੀਲ ਕਰ ਕਰ ਕੇ ਅਸੀਂ ਉਸ ਚਾਗੇ 'ਚ ਪਏ ਹੋਇਆ ਜਨਾਬ ਫਿਰ ਇੱਥੇ ਪਾਸ ਕਰਨ ਦਾ ਕੀ ਫਾਇਦਾ ਹੋਇਆ ਵੀ ਪਾਣੀ ਦਾ ਰੱਖਾ ਉਹ ਲੋਕੀ ਬੋਰ ਪਾਣੀ ਦਾ ਰੱਖਾ ਪਾਣੀ ਦਾ ਰੱਖਾ ਜਿੰਨਾਂ ਦੀਆਂ ਟੁੱਟੀਆਂ ਸੋਨੇ ਦੀਆਂ ਹੁਣ ਸਰ ਉਹਨੂੰ ਪਾਣੀ ਦਾ ਮੁੱਲ ਪਤਾ ਹੈ ਜਿੰਨਾਂ ਦੇ ਖੇਤਾਂ 'ਚ ਹੀ ਨਹਿਰਾ ਖਤਮ ਹੁੰਦੀ ਹੈ ਹੁਣ ਉਹਨਾਂ ਨੂੰ ਮੋਕਿਆਂ ਦਾ ਪਤਾ ਹੈ ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ ਜਿਹੜੇ ਪਾਣੀ ਨੂੰ ਤਰਸਦੇ ਆ ਜਿਹੜੇ ਹਜੇ ਵੀ ਭਜਾਦੇ ਪੰਜਾਬ 'ਚ ਫਤਫਾਜਲ ਖਾਲੇ ਪਾਸੇ ਬੈਠੇ ਆ ਸਾਡੇ ਯਕਸਾ ਬੈਠੇ ਆ ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਨਾ ਲੇਡੀਜ਼ ਕੰਝ ਪੈ ਕੇ ਇੱਥੇ ਇੰਨੂ ਰੱਖ ਰੱਖ ਕੇ ਹਜੇ ਵੀ ਪਾਣੀ ਧੋਈ ਜਾਂਦੇ ਆ 2025 ਚ ਗੱਲਾਂ ਕਰਦੇ ਆ ਚੰਦਰਯਾਨ ਦੀਆਂ ਪਾਣੀ ਹਜੇ ਪੂਰਾ ਨਹੀਂ ਹੋ ਰਿਹਾ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਗੱਲਾਂ ਚੰਦਰਯਾਨ ਦੀਆਂ ਬੇਸਿਕ ਨੀਡ ਜਿਹੜੀਆਂ ਨੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਪਹਿਲਾਂ ਉਹ ਪੂਰੇ ਕਰ ਲਓ ਫਸ ਤੁਸੀਂ ਵੀ ਸ਼ਿਖਰੂ ਬਣ ਜਿਓ ਵਿਸ਼ਵ ਗੁਰੂ ਤੇ ਚੱਕਰਾਂ 'ਚ ਪਏ ਹੋਏ ਨੇ ਉਹ ਬੁਲਾਉਂਦੀ ਹੈ ਨਹੀਂ ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵਿਸੌਂ ਚੁਕ ਸਮਾਗ ਵਿੱਚ ਬੁਲਾ ਲਓ ਨਾ ਮੈਂ ਜੇ ਪੂਣੀ ਤੋਂ ਲਪੈਂਦੇ ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਅਕਸਰ ਕਿਸੇ ਜਹਾਜ਼ 'ਚ ਆਉਂਦੇ ਨੇ ਪੁੱਛੋ ਥੱਲੇ ਕਿਹੜਾ ਮੁਲਕ ਹੈ ਭਈ ਕਹਿੰਦੇ ਫਲਾਨਾ ਹੈ ਕੌਣ ਹੀ ਕੌਣ ਤਾਂ ਲੇਟ ਪਹੁੰਚਾਂਗੇ ਕਾਲੇ ਖਲੇ ਉਹ ਫਿਲਮ ਉਤਰ ਜਾਂਦੇ ਨਹੀਂ ਪਾਕਿਸਤਾਨ ਉਤਰ ਗਈ ਬਰੀ ਨਹੀਂ ਖਾ ਕੇ ਫੇਰ ਆ ਗਈ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ ਤੁਹਾਨੂੰ ਸਾਡਾ ਕਲਚਰ ਸੰਝਾਏ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆ ਨਾ ਜੀ ਕਹਿੰਦੇ ਇਹ ਫਿਲਮ ਨਹੀਂ ਲਈ ਸੋਣ ਲੈਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾ ਨਾ ਕਰੋ ਅਸੀਂ ਹੱਕੇ ਪਏ ਆ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਡ ਬਾਲ ਸਾਡਾ ਦੋਨਾਂ ਦਾ ਹਿੱਸਾ ਹੈ ਸਾਡੇ ਨਾਲ ਹੀ ਤੜੀ ਜਾਂਦੇ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਆ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਕੈਂ ਕਹਤਾ ਜੀ ਆਹ ਕੋਈ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿ ਕਰ ਹਟਿਓ ਕਿ ਨਹੀਂ ਬਣਨਾ ਸਾਰੇ ਮੁੱਤਾ ਥੋੜਾ ਪਰ ਇਹ ਮੁੱਤਾ ਬਣਨਾ ਨਹੀਂ ਪੰਜਾਬ ਚ ਪੰਜਾਬ ਦੀ ਧਰਤੀ ਸਰਖੇਜ਼ ਹੈ ਪੰਜਾਬ ਦੀ ਧਰਤੀ ਬਚਾਉ ਹੈ ਜੋ ਮਰਜੀ ਬੀਜ ਬੀਜੋ ਇੱਥੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉੱਗਦਾ ਨਹੀਂ ਲੱਡ ਨੂੰ ਕੰਪਲੀਟ ਉਸ ਬਾਤ ਕਰਕੇ ਨਫਰਤ ਦੀਆਂ ਗੱਲਾਂ ਨਾ ਕਰੋ ਨਫਰਤ ਦੀਆਂ ਗੱਲਾਂ ਨਾ ਕਰੋ ਇਹ ਇਹ ਅਸਲ ਚ ਪੰਗਾ ਪਤਾ ਕੀ ਉਹ ਤੁਹਾਨੂੰ ਪਤਾ ਕੀ ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਨਾ ਹੈ ਗਰਾਊਂਡ ਹੈ ਨਾ ਚਾ ਗਰਾਊਂਡ ਆਉਚਰ ਉੱਥੇ ਵੀ ਲਾਉਣੇ ਸੀ ਸੰਗਰੂਰ ਵੀ ਉਤਰ ਰਹੀ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਹੈ ਇੱਕ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ ਅਸਲ ਚ ਅਸਲ ਚ ਅਸਲ ਚ ਸਰ ਬਾਈ ਬਾਈ ਬੈਠੋ ਤੁਸੀਂ ਬੈਠੋ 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 ਸਰ ਬੈਠੋ ਨਾ ਲੈ ਜਿੰਮ ਕੁਕੀ ਲੈ ਜਿੰਮ ਕੁਕੀ ਤੁਸੀਂ ਕੇਰ ਅਡਰੈਸ ਕਰੋ ਜੀ ਜੀ ਚਲੋ ਚਲੋ ਬੱਕੋ ਦੇ ਸਰ ਬੈਠੋ ਜੀ ਸ਼ਾਬਾਸ਼ ਬਹੁਤ ਵਧੀਆ ਜੇਰਨਰ ਜੇ ਦੀ ਜਾਰੀ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਬਾਜੀ ਬਾਜੀ ਤੁਸੀਂ ਬੈਠੋ ਚਲੋ ਤੁਸੀਂ ਲੈਟੇ ਬਕਸੀ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤਾਂ ਸੱਚ ਸਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਖ ਚ ਇਸ ਤੋਂ ਪਹਿਲਾਂ ਡਰਾਮਾ ਕਿਨੇ ਕੀਤਾ ਜੇਰਨਰ ਨੂੰ ਡਰੈਸ ਕੀਤਾ ਜਾਵੇ ਦਿਖਾਓ ਜੀ ਬਿਠਾਓ ਸਰ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ ਆਗਿਆ ਸਾਹਿਬ ਬੈਠੋ ਆਹ ਕੁਰਸੀ ਜਰੀ ਨਹੀਂ ਜਾਂਦੀ ਜੀ ਆਹ ਕੁਰਸੀ ਆ ਕੁਰਸੀ ਸਪੀਕਰ ਸਾਹਿਬ ਜੀ ਵਾਲਾ ਸਾਹਿਬ ਆਪਾਂ ਨੂੰ ਆਰਡਰ ਚ ਲੈ ਕੇ ਸਾਡੇ ਕੋਲੇ 3 ਦਿਨ ਨੇ ਆਰਡਰ ਚ ਲੈ ਕੇ ਆਓ ਸਾਹਿਬ ਬਾਹਰ ਪਾਓ ਸਾਹਿਬ ਪਲੀਜ਼ ਬੈਠੋ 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 ਸਾਡੇ ਕੋਲੇ 3 ਦਿਨ ਨੇ ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆਂ ਗਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ ਲੈਟ ਹਿਮ ਕੰਪਲੀਟ ਆਰਡਰ ਬੁੱਕ ਸੀਐਮ ਠੀਕ ਹੈ ਠੀਕ ਹੈ ਜੀ ਬੈਠੋ ਤੁਸੀਂ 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 ਆਪ ਦਾ ਨੋਟ ਕਰ ਲਓ ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਤ ਜੀ ਮੁਖਵੰਤਰੀ ਸਾਹਿਬ ਜੀ ਬੈਠੋ ਜੀ ਬਾਈ ਭਾਈ ਜੀ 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 ਠੀਕ ਹੈ ਤੁਸੀਂ ਬੈਠੋ ਜੀ ਹੁਣ ਬਾਜ ਬਾਜੀ ਬੈਠੋ ਤੁਸੀਂ ਪਲੀਜ਼ ਬਾਜੋ ਭਾਈ ਠੀਕ ਹੈ ਠੀਕ ਹੈ ਠੀਕ ਹੈ ਬੈਠੋ ਠੀਕ ਹੈ ਲੈジム ਕੰਪਲੀਟ ਲੈジム ਕੰਪਲੀਟ ਭਾਈ ਸਾਹਿਬ ਹੁਣ ਲੈジム ਕੰਪਲੀਟ ਪੜ੍ਹ ਲੈਣ ਤੋਂ ਬੜਾ ਆਸਾ ਜੀ ਪੜ੍ਹ ਆਸੀ ਕੱਢਦੇ ਆ ਜੀ ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ ਅਸੀਂ ਕਦੋਂ ਆਉਣਾ ਚਾਹੁੰਨੇ ਆ ਜੀ ਅਸੀਂ ਤਾਂ ਆਉਣੇ ਹੀ ਨਹੀਂ ਸੀ ਸਤਾਂ ਹੋਰ ਕੰਮ ਕਰਦੇ ਸੀਗੇ ਜੀ ਜੇ ਕਿਤੇ ਤੁਸੀਂ ਚੱਜਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਕੀ ਸੀ ਜੇ ਇਥੇ ਉੱਤ ਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ ਕਰਤੂਤਾ ਨਹੀਂ ਕਹਿੰਦਾ ਹੁਣ ਆ ਫੇਰ ਫੇਰ ਖੜੇ ਹੋ ਜਾਂਦੇ ਯਾਰ ਮੈਂ ਸਾਰੇ ਸਤਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਉਹ ਤੁਹਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ ਬਹੁਤ ਮਿਲਣਾ ਹੈ ਕਿਰਪਾ ਕਰਕੇ ਆਪਾਂ ਸਭਾ ਬੇਸਤਗਰੀ ਆਜੀ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਰਪਾਲ ਸਿੰਘ ਜੀਮਾ